ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਆਹ ਗੁੜਤਾ ਤਾਂ ਉਦਣ ਇੱਧਰ ਵਾਲਾ ਪਲਾਟ ਗੁੱਡਦਾ ਤਾ, ਆਹ ਪਲਾਟ ਰਹਿ ਗਿਆ।
ਇਹ ਚੱਲੀ ਜਾਣਾ ਹਾਲੇ, ਲੰਬਾ ਕੰਮ।
ਇਹ ਇੰਨਾ ਅੱਧਾ ਗੁੜਤਾ ਨਾ ਅੱਗੇ,
ਅੱਧਾ ਵਾ, ਹੋਰ ਅੱਧਾ ਹੋਣਾ।
ਇੱਥੇ ਅੱਧਾ ਹੋ ਜਾਣਾ ਇਹ। ਕਿੰਨਾ ਟਾਈਮ ਲੱਗਿਆ ਅੱਗੇ?
6, 7, 2.5 ਘੰਟੇ, 2 ਘੰਟੇ ਰੱਖ ਲਾ ਜੇ ਮੈਂ ਬੋਲ ਚਾਹ ਪੀਣ ਨੂੰ।
ਹਾਂ ਹਾਂ। ਬਾਕੀ ਆਹ ਦੇਖੋ ਤੁਸੀਂ ਬਾਈ,
ਕਿਹੜਾ ਇਹ ਪਾਣੀ ਲੱਗਿਆ ਹੋਇਆ।
ਬਾਕੀ ਜਿਹੜਾ ਉਹ ਉੱਧਰ ਗੁੱਡਿਆ ਪਿਆ ਉਹ ਸੁੱਕ ਗਿਆ ਹੁਣ, ਉਹ ਦਿਖਾਉਣੇ ਤੁਹਾਨੂੰ। ਇਹ ਆਹ ਦੇਖੋ ਬਾਈ, ਐਨ ਬਣਾਤੀ ਗੱਲਬਾਤ ਇਹਦੀ। ਬਾਕੀ ਜਿਹੜਾ ਵਿੱਚ ਰਹਿ ਗਿਆ ਤਾਂ ਉਹ ਅੱਗੇ ਡੈਡੀ ਨੇ ਮੈਨੂੰ ਲੱਗਦਾ ਕੋਹਲੀ ਨਾਲ ਗੁੱਡਤਾ, ਗੁੱਡਿਆ ਨਹੀਂ ਹੈਗਾ, ਇਹ ਦੂਆ ਹੀ ਆ ਸਾਰਾ। ਐਨ ਬਣ ਗਈ ਗੱਲਬਾਤ। ਬਾਕੀ ਬਾਈ 95 ਗੰਨਾ ਜੰਮਿਆ ਪਿਆ, ਬਹੁਤ ਵਧੀਆ ਹੈ। ਫੋਟ ਬਹੁਤ ਵਧੀਆ ਹੋਈ ਪਈ ਇਹਦੀ। ਹਾਂਜੀ।
ਹਾਂ ਠੀਕ ਹੈ, ਲੈ ਥੋੜਾ ਥੋੜੀ ਲੈ ਫੜਾ ਕੈਮਰਾ ਮੇਰੇ ਕੋਲ।
ਆਹ ਫੜ ਲਾ।
ਹਾਂ
ਹਾਂਜੀ।
ਲੋ ਬਾਈ, ਇਹ ਹਾਂ ਪਾਣੀ ਲੈ ਦੇ ਵੀ ਇਹਨੂੰ। ਇਹ ਥੋੜਾ ਜਿਹਾ ਕੈੜਾ ਖੇਤ ਤਾਂ ਥੋੜੀ ਜਿਹੀ ਜਾਨ ਜਾ ਕੱਢਦਾ। ਇਹ ਪਾਣੀ ਲੱਗਿਆ ਹੁੰਦਾ ਨਾ ਫਿਰ ਪੁੱਲ
ਉਹ ਚ ਨਹੀਂ ਢੀਲਾ ਹੋਇਆ ਹੈ ਨਾ ਉਹ, ਪਰ ਉਹ ਰੂਟ ਅੱਗੇ ਗੱਲ ਪਤਾ ਕਿਆ, ਉਹ ਚ ਰੂਟਾਮੀਟਰ ਵੱਜਿਆ ਹੋਇਆ।
ਹਾਂ,
ਪੋਲਾ ਇਹ ਥੋੜਾ ਜਿਹਾ ਊਜ਼ ਆ।
ਮੈਂ ਉਹ ਆਦਾ ਇਹਨੂੰ ਪਾਣੀ ਲਾਉਣ ਤੇ ਕਹਿੰਦਾ, ਫਿਰ ਕਹਿੰਦੇ ਗਰੋਥ ਰੁਕਦੀ ਡੈਡੀ ਕਹਿੰਦਾ।
ਇਹਨੂੰ ਬਾਈ ਨੂੰ ਕਿੰਨੇ ਮਹੀਨੇ, 3 ਮਹੀਨੇ ਹੋ ਗਏ, ਉਹ ਵੀ ਹੁਣ ਮਾਰਿਆ ਰੂਟਾਮੀਟਰ, ਉਹਦਾ ਹੀ ਫਰਕ ਆ।
ਉਹ ਤਾਂ ਮੈਂ ਕੱਲ ਨਹੀਂ ਫਿਰਤਾ ਤਾ।
ਹਾਂ, ਉਹ ਨਹੀਂ ਚੱਲੀ ਇਹ ਚ,
ਉਹ ਚੱਲੀਆਂ ਤਾਂ ਹੈਗੀਆਂ, ਉਹ
ਹਾਂ
ਆ ਦੇਖ ਇੱਧਰ ਬੀਜਾ ਦੇਖ ਲੈ, ਕੱਢਤਾ ਜੜ ਤੇ ਲੈ।
ਚੌਰਸ ਘੱਟ ਆ। ਉਹ
ਹਾਂ, ਇਹਦਾ ਜੜ ਤੇ ਕੱਢ ਕੇ ਲੋਟ ਆਉਣਾ, ਸਪਰੇਅ ਸਪਰੂ ਨਹੀਂ ਮਾਰਨਾ ਇਹ।
ਹਾਂ, ਹਾਂ, ਦੇਖ ਲੈ ਜੜ ਤੇ ਕੱਢਤਾ। ਜਿਵੇਂ ਗੁਡਾਈ ਕਰਦੇ ਆਪਾਂ, ਗੁਡਾਈ ਕਰੇ ਨਹੀਂ ਨਿਕਲਦਾ ਹੈਗਾ, ਉੱਪਰ ਤੇ ਵੱਢ ਹੋਈ ਜਾਂਦਾ।
ਹਾਂ ਹਾਂ, ਗੜਾਈ ਨਾਲ ਉੱਪਰ ਤੇ ਵੱਢ ਦਿੰਦੇ ਆ, ਇੱਥੇ ਤੇ ਵੱਢ ਦਿੰਦੇ ਆ।
ਉਹ ਪਿਛਲਾ ਡੂੰਘਾ, ਉਹ ਧਰਤੀ ਤੇ ਜਾਂਦਾ ਉਹ। ਆਹ ਡੀਲਾ ਕੱਢਦਾ ਬਾਹਰ।
ਤਾਂ ਹੀ ਜ਼ੋਰ ਲੱਗਦਾ ਇਹਨੂੰ।
ਹੋਰ ਆਹੋ, ਡੀਲਾ ਰੋਕਦਾ ਇੱਕ ਵਾਰ ਤਾਂ।
ਜਿਹੜਾ ਉਹ ਆ ਤਵੀ ਦਾ,
ਉਹ ਡੀਲਾ ਵੜਦੀ ਆ।
ਉਹ ਨਹੀਂ, ਉਹ ਚੀਜ਼ ਹਲੇ ਨਹੀਂ ਚੱਲਣੀ ਹੈਗੀ ਉਰੇ। ਜੇ ਤਾਂ ਖੇਤ ਬਾਇਆ ਹੋਵੇ ਨਾ, ਜੇ ਮੰਨ ਲਾ ਖੇਤ ਸੁਹਾਗਾ ਮਾਰਿਆ ਹੋਵੇ, ਚੱਲ ਤੂੰ ਚੱਕ ਕੇ ਖਾਵਾਂ ਚੀਜ਼ ਦੀ ਇੱਕ ਨਵੀਂ ਆਈਟਮ ਦਿਖਾਵਾਂ ਤੈਨੂੰ।
ਸਾਰੇ ਦੇਖਾਂਗੇ।
ਡੋਲ ਫਿਰ ਕੇ ਦੇਖ ਇਹਨੂੰ ਕਿਆ ਕਹਿੰਦਾ। ਇਹਦਾ ਚੌਰਸ ਪਾ ਕੇ ਲੱਗਦਾ ਦੇਖੀ, ਆਹ ਤਾਂ ਡੋਲ ਪਰ ਇਹ ਸੈਂਟਰ ਸੈਂਟਰ ਲੱਗੀ ਜਾਣਾ ਸੀਗਾ। ਉਹ ਦੇ, ਇਹ ਹੁਣ ਸੈਂਟਰ ਸੈਂਟਰ ਲੱਗੀ ਜਾਂਦਾ। ਇਹ ਡੋਲ ਛੋਟੀ ਆ,
ਯਾਰ ਤਵੀ ਥੋੜੀ ਬੜੀ ਚਾਹੀਦੀ ਆ।
ਉੱਥੇ ਚਲਾ ਤੈਨੂੰ ਡੋਲ ਜਿਹੜਾ ਮੇਨ ਚੀਜ਼ ਉੱਥੇ ਇਹਦਾ ਸਪਾਟ ਔਰ ਤਾਂ ਠੀਕ ਚੱਲਣੀ ਆ।
ਕਿੱਥੇ?
ਇਹ ਖਾਲੀ ਖੇਤ ਹੋ ਕਿੱਥੇ ਚੱਲ ਗਾ ਨਾਲੇ ਇੱਕ ਅੱਧਾ ਕਿਆਰਾ ਗੁੱਟ ਦੇ ਉਰੇ ਚਲਾ ਕੇ ਤੈਨੂੰ ਫਿਰ ਪਤਾ ਲੱਗੂ ਉਹਦੇ।
ਇੱਥੇ
ਹਾਂ ਚਲਾ ਹੁਣ ਉਰੇ। ਆ ਦੇ ਹੁਣ ਇਹਦਾ ਨਾ ਸਾਈਡ ਵਾਲੀਆਂ ਦੋਹੇ ਤਵੀਆਂ ਬਾਹਰ ਆ।
ਬੈਠਾ ਛੋਟੀ ਆ। ਉਹ ਸਿਆੜ ਛੋਟਾ ਫਿਰ।
ਸਿਆੜ ਨਹੀਂ ਛੋਟਾ ਹੈਗਾ ਸਦਾਈ ਸਾਹਿਬ, ਇਹ ਪੈਰਾਂ ਨਾਲ ਪਾਈ ਮਿੱਟੀ।
ਹਾਂ।
ਜੇ ਕਿਤੇ ਸੁਹਾਗਾ ਮਾਰਿਆ ਹੁੰਦਾ ਹੀ ਪਰ ਫਿਰ ਚੌਰਸ ਹੋਣਾ ਦਾ ਖੇਤ ਨੇ ਵੀ।
ਇਹ ਚੌੜਾ ਹੋ ਜਾਣਾ ਇਹਨੇ।
ਹਾਂ ਫਿਰ ਚੌਰਸ ਹੋਣਾ ਤਾਂ ਫਿਰ ਉਹ ਨਹੀਂ ਕਰਦਾ। ਹੁਣ ਇਹਦੇ ਨਾਲ ਕਿਆ ਕਰਨਾ ਅਸੀਂ, ਪਹਿਲਾਂ ਇਹ ਚਲਾਉਣੀ ਜਿਹੜੀ ਆਹ ਚਲਾ ਰਹੇ ਆ।
ਇਹ ਵੀ ਚੱਲ ਪੈਣਾ ਇਹਨੇ।
ਹੁਣ ਇਹ ਡੋਲ ਜਿਹੜੀ ਆ ਡੋਲ ਆਹ ਇਹ ਬਰਾਬਰ ਹੋ ਗਈ ਹੈ ਨਾ, ਇਹ ਡੋਲ ਐ ਸਿੱਧੀ ਹੋ ਗਈ ਆ ਤਾਂ ਫੇਰ ਚੱਲਣੀ ਆ।
ਹਾਂ ਹਾਂ
ਇਹ ਵੀ ਇੱਕ ਦੋ ਵਾਰ ਹੋ ਘੁੰਮਣੀ ਆ ਹਲੇ। ਉਹ ਕੰਮ ਹੀ ਕੰਮ ਹੈ ਜਾ, ਸਮਝਿਆ ਗੱਲ ਕਿ ਨਹੀਂ ਹਲੇ?
ਹਾਂਜੀ।
ਇਹ ਡੋਲ ਹੈਗੀ ਉੱਚੀ, ਉਹ ਹੈਗੀ ਆ ਸਪਾਟ ਚੀਜ਼।
ਹਾਂ
ਡੋਲ ਹੁਣ ਡੋਲ ਚ ਪਾੜ ਪੈਣਾ, ਇੱਕ ਤਾਂ ਡੀਲਾ ਜਿਹੜਾ ਹੈਗਾ ਉਹ ਨਿਕਲੂਗਾ ਥੱਲੇ।
ਹਾਂ।
ਉਹ ਜਿਹੜੀ ਉਹ ਆ ਡੋਲ ਚੱਲਦੀ ਬਹੁਤ ਡੂੰਘੀ ਚੱਲਦੀ ਆ, ਉਹ ਸਾਹ ਪਕਾਉਂਦੀ ਬਹੁਤ।
ਲੋ ਬਾਈ, ਪ੍ਰੋਫੈਸਰ ਸਾਹਿਬ ਵੀ ਪਹੁੰਚ ਚੁੱਕੇ ਨੇ।
ਉਹ ਆ ਗਿਆ ਤੂੰ।
ਹਾਂ।
ਮੈਂ ਕਿਤੇ ਫੇਰ ਫਰਿੱਜ 'ਚ ਲਾਤਾ, ਮੈਂ ਕਿਤੇ ਫੇਰ ਫਰਿੱਜ 'ਚ ਹੀ ਰਹਿ ਗਿਆ।
ਹੈ। ਨਹੀਂ ਨਹੀਂ, ਮੈਂ ਤਾਂ ਉਹ ਕਰਦਾ ਤਾ ਹੁਣ ਉੱਥੇ ਬਈ ਕੋਹਲੀ ਦੇ ਕੇ ਆਇਆ ਤਾ।
ਹਾਂ
ਕੀ ਕਰਦੇ ਆ?
ਉਹ ਜਿਹੜਾ ਮੁੰਡਾ ਗੰਨਾ ਤਾ, ਉਹ ਭਈਏ ਗੁੱਡਣ ਲਾਏ ਤੇ ਮੈਂ ਗੁੱਡ ਦੋ ਸਾਈਡਾਂ ਸਾਈਡਾਂ।
ਅੱਛਾ,
ਉਹ ਆਸ ਵੀ ਸਿੱਧਾ ਮੱਕੀ ਮਾਰੇ ਉੱਥੇ ਕੇਰਦਾ।
ਜਿਹੜਾ ਉਹ ਉੱਪਰਲੀ ਸਾਈਡ ਉਧਰ।
ਹਾਂ, ਉਹਨੂੰ ਕੋਹਲੂ ਦੇ ਕੇ ਆਇਆ ਤਾ। ਹਾਂ, ਉਹ ਬਿੱਗਾ ਜਾ।
ਅੱਛਾ ਅੱਛਾ,
ਉਹ ਮੈਂ ਕਿਹੜਾ ਸਪਰੇ ਹੋਣੀ ਕੋਈ ਤੇਜ਼ ਹੈ, ਬੂਲਰ ਮੈਂ ਤਾਂ ਹੁਣੀ ਹੋਣੀ ਤੇਜ਼ ਹੈ।
ਮੈਨੂੰ ਵੀ ਜਵਾਬ ਦੇ ਦੇ ਬਈ ਇਹੋ।
ਭਈਏ ਪੰਮੇ ਨੂੰ ਕਹਿ ਕੇ ਲਿਆਂਦੇ ਦੋ, ਮੈਂ ਅੱਜ ਦਿਹਾੜੀ ਲਵਾ ਦੇ। ਮੈਂ ਸਾਈਡਾਂ ਸਾਈਡਾਂ ਨਾ ਜਿਹੜੀ ਹੁਣ ਆ ਸਾਈਡ ਆ ਜਿੱਕਣਾ ਕੱਖ ਵਾਲੀ ਆਹ ਸਾਈਡ ਸਾਈਡ ਗੁੱਡੋ ਚ ਗੰਨੇ ਦੀ ਵਿੱਚ ਜਿਹੜਾ ਕੋਈ ਮਰਜ਼ੀ ਕਰੀ ਜਾ ਫਿਰ, ਠੀਕ ਨੀ?
ਹਾਂ ਆਹੋ।
ਇਹਦਾ ਫਰਕ ਬਹੁਤ ਹੈ। ਕਿਹੜੀ ਚੀਜ਼ ਲੋਟ ਆਉਂਦੀ ਹੈ? ਦੋ ਚੀਜ਼ਾਂ ਲੋਟ ਆ ਜਿੱਕਣਾ।
ਨਹੀਂ ਹਲੇ ਤਾਂ ਹਲੇ ਲੋਟ ਨਹੀਂ ਹੈਗੀ, ਹਲੇ ਆਹ ਲੋਟ ਆ ਦੂਈ ਜਿਹੜੀ ਉਹ ਤਰਫਾਲੀ ਆ।
ਹਾਂ, ਕਿਹੜੀ? ਉਹ ਕੌਣ ਪਾਪਾ?
ਹਾਂ
ਉਹ ਠੀਕ ਹੈ, ਮੈਂ ਤੈਨੂੰ ਕਹਿਣਾ ਵੀ ਉਹ ਨੀ ਚੱਲਣਾ।
ਉਹ ਹਲੇ ਡੌਲ ਆ ਨਾ ਉੱਚੀ ਗੱਭੇ ਤੇ
ਹਾਂ,
ਇਹਦੀ ਉਹ ਲੱਗਦੀ ਨਹੀਂ ਹੈਗੀ ਇਹ ਤਵੀ।
ਲੱਗਦੀ ਨੀ ਹੈਗੀ ਉਹ।
ਫਿਰ ਲੱਗਣੀ ਹੈ ਨਾ, ਇਹ ਗੱਭੇ ਲੱਗਣੀ ਹੈ।
ਹਾਂ ਉਹ ਇੱਕ ਦੋ ਵਾਰ ਉਹ ਫੇਰ ਕੇ ਡੌਲ ਟਾਈਟ ਹੋ ਗਈ, ਫਿਰ ਚੌਰਸ ਬਣਨਾ ਇਹਨੇ, ਫੇਰ
ਫੇਰ ਚੱਲੀ ਜਾਣੀ। ਹਾਂ,
ਇਹ ਲੋਟ ਆ।
ਚੱਲਣੀ ਆ ਇਹ।
ਫੇਰ ਚੱਲੀ
ਹੈ ਚੀਜ਼ ਇਹ ਵਧੀਆ ਵੈਸੇ, ਜੇ ਕਿ ਸੁਹਾਗਾ ਸੁਹਾਗਾ ਫੇਰਿਆ ਹੁੰਦਾ।
ਹਾਂ, ਫਿਰ ਉਹਨੂੰ ਵਧੀਆ। ਕੋਰ ਗੰਨੇ ਨੂੰ ਬਹੁਤ ਵਧੀਆ।
ਉਹ ਜਾਂ ਐਂ ਵੀ ਹਾਂ।
ਜਿਹੜਾ ਕੋਰ ਗੰਨਾ ਜਿਕਣਾ ਡੌਲ ਨਹੀਂ ਹੈਗੀ।
ਹਾਂ ਹਾਂ, ਉਹਨੂੰ ਬਹੁਤ ਵਧੀਆ।
ਹਾਂ।
ਚਲਾ ਕੇ ਦੇਖ, ਚੀਜ਼ ਵਧੀਆ ਰੱਖ, ਇਹਨੂੰ ਰੱਖਣੀ ਤਾਂ ਆਹ ਮਾਰ ਕੇ ਨਾ ਤਰਫਾਲੀ ਮਾਰ ਕੇ ਇੱਕ ਦੋ ਵਾਰ ਸਾਰੇ ਗੰਨੇ 'ਚ।
ਆਹੋ, ਫਿਰ ਇਹਨੂੰ ਘੁਮਾ ਦੇ।
ਫੇਰ ਫੇਰਨੀ ਆ।
ਫੇਰ ਫੇਰ ਦੇ।
ਇਹਦਾ ਕੰਮ ਲੰਬਾ, ਮੈਂ ਲਾਇਆ ਹਿਸਾਬ।
ਆਹੋ।
ਬਈ ਇਹ ਐ ਥੋੜੀ ਵੀ ਇੱਕੋ ਫੇਰ ਕੇ ਕੰਮ ਬਣਨਾ ਇਹਦਾ, ਐ ਕਹੂੰ।
ਇਹ ਤਾਂ ਮੇਰੀ ਗੱਲ ਸੁਣ ਲੈ ਹੁਣ।
ਪੂਰਾ ਕਰ ਫੇਰ ਵਾਪਸ।
ਇਹ ਜਾਥੇ ਹੀ ਧਾਨ ਨੇ ਵੱਢਣੀ ਲੱਗਣਾ, ਲਵਾਈ ਨਹੀਂ ਹੋਣੀ ਧਾਨਾਂ ਦੀ ਜਾਥਾਂ ਹੀ।
ਉਹ ਜਦ
ਜਦ ਤੱਕ
ਜਾਥਾਂ ਹੀ ਆ ਗੰਨੇ ਭਰੇ, ਸਮਝ ਲਾ।
ਜਦ ਤੱਕ ਗੰਨਾ ਉੱਪਰ ਨਹੀਂ ਜਾਂਦਾ ਹੈਗਾ।
ਹਾਂ, ਜਾਥਾਂ ਹੀ ਜਾਣਾ ਇਹਨੇ।
ਜਦ ਤੱਕ ਨੇ ਆਹੋ।
ਬਸ ਗੰਨਾ ਗੰਨਾ ਇੱਥੇ ਤੇ
ਬਸ ਜਾਥਾਂ ਹੀ ਹੈ ਵੀ ਗੰਨਾ ਹੀ ਆ ਫਸਲ ਆਪਣੇ ਪਾ।
ਧਰਤੀ ਜਿੱਦਣ ਧਰਤੀ ਹੋ ਗਈ ਪੂਰੀ ਦੀ ਉੱਪਰ ਚਲੇ ਗਿਆ ਇਹ।
ਹਾਂ, ਹੋਰ ਕਿਆ।
ਬਾਜੀ ਬਸ।
ਉਹਤੇ ਬਾਅਦ ਫਿਰ ਕੱਖ ਕੱਖ ਨਹੀਂ ਹੋਣਾ ਇਹ ਚ।
ਜਾਥਾਂ ਹੀ ਹੈ ਵੀ ਆਪਣੇ ਕੋਲ ਗੰਨਾ ਹੀ ਹੈ, ਹੋਰ ਕਿਆ ਹੈ।
ਉਹ ਬਾਈ, ਗੰਨੇ ਦਾ ਟਾਈਮ ਹੀ ਆ ਸਾਹਮਣੇ ਦਾ। ਫੇਰ ਕਿਆ, ਫਿਰ ਤਾਂ ਪਤਾ ਹੀ ਨਹੀਂ ਲੱਗਦਾ ਕਦ
ਬਸ ਹਾਂ, ਹੋ ਗਿਆ ਬਸ।
ਹੁਣ ਆ ਬਸ ਸਵੇਰੇ ਸ਼ਾਮ 2 ਘੰਟੇ 3 ਘੰਟੇ ਲਾ ਲਓ, ਮੈਂ ਰੋਜ਼ ਦੀ ਕੰਮ ਆਉਣਾ ਇਹ।
ਭਲਾਈ ਚਲੇ ਜਾਂਦਾ।
ਯਾਰ ਬੰਦੇ ਰੱਖਣੇ ਨਾਲੋਂ ਨਾ ਹੈ ਵਧੀਆ।
ਹੋਰ।
ਨਾ ਠੀਕ ਹੈ।
ਆਪਣਾ ਸਾਂਝੇ ਸਾਂਝੇ 2 ਘੰਟੇ 3 ਘੰਟੇ ਲਾ ਗੱਡ ਕੇ, ਉਹਦੇ ਬਾਅਦ ਆਪਣਾ ਵਿਹਲਾ ਆਰਾਮ ਕਰ।
ਬਾਈ, 4000 ਬਚਦਾ। ਭਈਏ ਮੰਗਦੇ 5000 ਰੁਪਈਆ ਯਾਰ।
ਉਹੀ ਤੈਨੂੰ ਦੱਸਦਾ ਮੈਂ।
ਆ ਹੁਣ ਉਹਦੀ ਦੋ ਵਾਰ ਫਿਰ ਕੇ 5000 ਬਚਾ ਲਿਆ ਮੰਨ ਲਾ।
ਹਾਂ, ਨਾ ਠੀਕ ਹੈ।
ਬਸ ਜੀ ਬਸ।
ਹਲੇ ਤਾਂ ਇਹਦੀ ਵਾਰੀ ਆਉਣੀ ਹੈ ਕਾਂ ਦੀ ਗੰਨੀ ਗੰਨਾ, ਹੋਰ ਕਿਆ ਹਲੇ ਉਹ ਹੇਠਲਾ ਗੰਨਾ ਪਿਆ, ਹਲੇ ਇਹ ਚ ਨਿਕਲਣਾ ਹੇਠਾਂ।
ਉਹ ਜੁੱਤੀ ਖੋਲ ਕੇ ਚੱਲੇ ਕਰ, ਏ ਜੁੱਤੀ ਖੋਲ ਕੇ ਚੱਲੇ ਕਰ ਆਏ।
ਹਾਂ।
ਹਾਂ, ਸਾਰੇ ਬਟਨ ਆਪਣੇ ਸਰੀਰ ਦੇ ਪੈਰਾਂ 'ਚ ਹੈ, ਨਾ ਸ਼ੂਗਰ ਰਹੇ ਨਾ ਸਾਲਾ ਕੋਈ ਬਿਮਾਰੀ ਨਹੀਂ ਰਹਿਣੀ।
ਯੈਸ।
ਸਮਝਿਆ ਗੱਲ?
ਇਹ ਅਗਲੇ ਨੂੰ ਹੋਵੇ ਹੀ ਨਾ ਫਿਰ।
ਹੈ, ਚਾਹੇ ਹੋਵੇ ਚਾਹੇ ਨਾ ਹੋਵੇ,
ਉਹ ਅੱਜ ਦੇ ਟਾਈਮ 'ਚ ਕਹਿੰਦੇ ਹਰੇਕ ਨੂੰ ਕੋਈ ਨਾ ਕੋਈ ਬਿਮਾਰੀ ਹੈਗੀ ਉਹ ਆ।
ਸਮਝਿਆ, ਕੋਈ ਕੁਝ ਨਾ ਕੁਝ ਹੈਗਾ ਹੈ।
ਹਾਂ,
ਇਹ ਦਿਖਦਾ ਨਹੀਂ ਹੈਗਾ ਬਾਹਰ ਤੇ।
ਕਿਸੇ ਦਾ ਬੀਪੀ ਵੱਧਦਾ ਹੈ, ਕਿਸੇ ਨੂੰ
ਬਸ।
ਬਾਹਰ ਤੇ ਬਾਹਰ ਨਹੀਂ ਪਤਾ ਲੱਗਦਾ ਹੈਗਾ,
ਸ਼ੂਗਰ ਹੈ।
ਹਾਂ,
ਅੰਦਰ ਪਤਾ ਲੱਗਦਾ ਵੀ ਕਿਆ ਚੀਜ਼ ਹੈ।
ਇਹ ਸਾਰੇ ਬਟਨ ਪੈਰਾਂ ਦੇ ਥੱਲੇ ਆ, ਸਮਝਿਆ?
ਇਹਦੀ ਧੜਕਣ ਵੱਧਦੀ।
ਲੈ, ਇਹ ਤਾਂ ਹੈਗਾ ਹੀ ਆ।
ਇਹ ਜੁੱਤੀ ਖੋਲ ਦੇ।
ਕਿਉਂ?
ਹਾਂ, ਇਹਦਾ ਜਿਹੜੀ ਥੱਲੇ ਤੇ ਤੈਨੂੰ ਵੀ ਗੱਲ ਖੁਰਾਕ ਮਿਲਣੀ ਥੱਲੇ ਤੇ।
ਨਹੀਂ ਨਹੀਂ, ਮੈਨੂੰ
ਨਾ ਕਹਿੰਦਾ ਨਹੀਂ ਨਹੀਂ, ਇਹਨੂੰ
ਨਾ
ਖੁਰਾਕ ਮਿਲੇ ਨਾ
ਇਹਦਾ ਪਤਾ
ਫਰਕ ਇਹਦਾ ਹੈਗਾ, ਫਰਕ
ਮਿਲੇ, ਮੈਨੂੰ ਖੁਰਾਕ ਮਿਲੇ ਨਾ
ਨਹੀਂ ਹੈਗਾ ਇਹਨੂੰ ਫਿਰ ਤੈਨੂੰ
ਹੈ ਤਾਂ ਹੈ।
ਮਿਲੇ, ਮੇਰਾ
ਫਰਕ ਨਹੀਂ ਹੈਗਾ ਕਿ
ਹੈਗਾ
ਜੁੱਤੀ ਦੇ ਬਿਨਾਂ ਚੱਲਦਾ ਨਹੀਂ
ਇਹਨੇ
ਹੈਗਾ ਜੀ ਹੈਗਾ।
ਕੰਮ।
ਮੰਨਣੀ ਉਹਨੀ ਕਿਸੇ ਦੀ ਸਾਲੀ ਤਾਂ ਮਨਪ੍ਰੀਤ ਦੀ।
ਮੇਰਾ ਜੁੱਤੀ ਦੇ ਬਿਨਾਂ ਨਹੀਂ ਚੱਲਦਾ ਕੰਮ।
ਹੇਠਾਂ ਦੇ ਪੁਆਇੰਟ, ਜਿਹੜੇ ਪੁਆਇੰਟ ਦਬਾ ਹੋਣੇ ਆ
ਚੱਲੂਗਾ ਸਾਲੇ
ਨਹੀਂ
ਰੋੜਿਆਂ ਗੈਲ।
ਥਲੇ ਅੱਟਣ ਪਏ ਵੇ, ਦੇਖ ਲੈ, ਦੱਬ ਕੇ ਦੇਖ ਲੈ, ਅੱਟਣ ਪਏ ਵੇ ਥੱਲੇ।
ਪਤਾ ਕਿਆ ਗੱਲ ਹੁੰਦੀ ਆ, ਅੱਟਣ ਤੇਰੇ ਪਾਇਆ ਹੋਇਆ ਠੀਕ ਆ, ਤੇਰੇ ਅੱਟਣ ਪਾਇਆ ਹੋਇਆ ਠੀਕ ਆ,
ਫਿਰ ਤਾਂ ਬਟਨ ਖਰਾਬ ਆ ਫਿਰ। ਤੂੰ ਤਾਂ ਬਟਨਾਂ ਦੀ ਐਸੀ ਮੇਰੀ ਪਈ ਆ।
ਹਾਂ
ਤੈਨੂੰ ਇਹ ਬਿਮਾਰੀ ਹੈ ਨਹੀਂ ਜਿਹੜੀ ਮੈਨੂੰ ਆ।
ਹਾਂ, ਉਹ ਸ਼ੂਗਰ ਦਾ ਫੇ ਵਧੀਆ ਹੈ।
ਮੈਨੂੰ ਇਹ ਸ਼ੂਗਰ। ਨਹੀਂ ਨਹੀਂ, ਜੇ ਮਾੜੀ ਜੀ ਵੀ ਕੋਈ ਪੱਚਰ ਲੱਗ ਗਈ ਉਂਗਲੀ ਪੇ ਕਿਤੇ, ਜ਼ਖਮ ਮੇਰਾ ਠੀਕ ਨਹੀਂ ਹੋਣਾ ਹੈਗਾ।
ਉਹ ਨਹੀਂ, ਕੁਛ ਨਹੀਂ ਹੁੰਦਾ ਹੈਗਾ, ਕੁਛ ਨਹੀਂ ਹੁੰਦਾ ਹੈਗਾ।
ਨਹੀਂ, ਨਾ ਨਾ ਨਾ, ਲੋਕ ਬੂਟ ਪਾਉਣੇ, ਬੂਟ ਪਾ ਕੇ ਕੰਮ ਕਰਦੇ ਆ, ਕਾਹਤੇ ਕਰਦੇ ਆ?
ਇਹ ਜਿਹੜੀ ਮਿੱਟੀ ਇੱਥੇ ਕਿਆ ਪਿਆ ਖੜੀ ਹੈ।
ਵੀ ਮੇਰੇ ਕੋਈ ਮਾੜੇ ਮੋਟੀ ਕੋਈ ਚੀਜ਼ ਨਾ ਲੱਗ ਜਵੇ।
ਇਹ ਨਹੀਂ ਸਟਾਰਟਰ ਦੀਆਂ ਪੱਤੀਆਂ ਬਦਲਦਾ
ਨਾ, ਇਹਦਾ ਜੁੱਤੀ ਗੱਲ ਕੰਮ ਚੱਲਣਾ ਮੇਰੇ ਕੋਲ, ਜੁੱਤੀ ਗੱਲ।
ਨਹੀਂ ਚੱਲਣਾ ਇਹਨੇ। ਉਹ ਜੁੱਤੀ ਖੋਲ ਕੇ ਦੇਖ ਤੂੰ ਜਿਹੜਾ ਨਜ਼ਾਰਾ ਏ।
ਨਹੀਂ, ਜੁੱਤੀ ਮੈਂ
ਹੂੰ।
ਹਾਂ, ਜਿਹੜਾ ਨਜ਼ਾਰਾ
ਜੁੱਤੀ ਖੋਲ ਦੇਵਾਂ,
ਨਾ ਗੱਲ ਉਹਦੀ ਵੀ ਠੀਕ ਹੈ, ਕਾਹਨੂੰ ਪੰਗਾ ਲੈਣਾ ਹੈਗਾ?
ਜੁੱਤੀ ਖੋਲ ਕੇ ਆਉਣਾ ਉਹ ਹੈ ਉਹ ਨਹੀਂ।
ਹੈ।
ਹਾਂ,
ਗੱਲ ਉਹਦੀ ਵੀ ਠੀਕ ਹੈ, ਕਾਹਨੂੰ ਪੰਗਾ ਲੈਣਾ।
ਲੱਗ ਗਈ ਮਾੜੀ ਮੋਟੀ, ਕੋਈ ਧੱਕਾ ਲੱਗ ਗਿਆ ਪੈਰ ਵਿੱਚ, ਜ਼ਖਮ ਨਹੀਂ ਠੀਕ ਹੋਣਾ ਹੈਗਾ।
ਹੂੰ।
ਉਰੇ ਕਿਹੜੇ ਥਲੇ ਫੜੰਗਿਆ ਕੋਈ।
ਜੁੱਤੀ ਦਾ ਖੋਲ ਦੇਵਾਂ। ਨਹੀਂ, ਬੜੰਗਾ ਨਾ ਹੋਵੇ, ਕਿਆ ਪਤਾ ਲੱਗਦਾ, ਕਿਆ ਪਤਾ
ਹੂੰ
ਆਹੋ, ਕਿਆ ਪਤਾ ਲੱਗਦਾ, ਬੋਤਲਾਂ ਬਾਤਲਾਂ ਵਿੱਚੇ ਫੁੱਟੀਆਂ ਪਈਆਂ ਹੁੰਦੀਆਂ।
ਲੱਗਦਾ ਕਿਆ ਚੀਜ਼ ਆ ਜਾਵੇ, ਕੋਈ ਕਿੰਕਰੇ ਆ ਜਾਵੇ,
ਹਾਂ,
ਉਹ ਢੇਰ ਦਾ ਸਮਾਨ ਵੀ ਹੱਦ ਆ ਕਿੱਥੇ ਢੇਰ ਪਤਾ ਨਹੀਂ ਕਿਆ ਕਿਆ ਪਿਆ।
ਪੰਛ ਦੀ ਕੋਈ ਆ ਜਾਵੇ, ਕੋਈ ਕਿੱਲ ਆ ਜਾਵੇ, ਕਿਆ ਪਤਾ।
ਢੇਰ ਚ ਕਿਆ ਕਿਆ ਆਉਂਦਾ ਦੇਖ ਲਾ।
ਇਹ ਬੰਦੇ ਦਾ ਧਿਆਨ ਤਾਂ ਇਹਦੇ ਵਿੱਚ ਆ।
ਢੇਰ ਚ ਪਤਾ ਨਹੀਂ ਕਿਆ ਕਿਆ ਹੋਣਾ ਹੁਣ।
ਹੂੰ।
ਤਾਂ ਫਿਰ ਮੇਰੀ ਸਕੀਮ ਤਾਂ ਫੇਰੇ ਕਰਤੀ।
ਬੰਦੇ ਦਾ ਧਿਆਨ ਹੈ ਇਹਦੇ
ਬਾਈ ਕਮੈਂਟਾਂ 'ਚ ਦੱਸਿਓ ਵੀ।
ਆ ਤੇਰੀ ਸਕੀਮ, ਉਹ ਤੇਰੀ ਸਕੀਮ ਮੈਂ ਆ ਦੇਖ, ਮੈਂ ਨੰਗੇ ਪੈਰਾਂ, ਮੈਂ ਸਵੇਰ ਦੇ ਨੰਗੇ ਪੈਰਾਂ।
ਆਹੋ, ਤੇ ਉਹ ਮੇਰੀ ਗੱਲ, ਨੰਗੇ ਪੈਰੀ ਜਿੰਨਾ ਬੰਦਾ ਚੱਲੂਗਾ ਨਾ ਵਧੀਆ ਰਹੂਗਾ। ਉਹ ਸਮਾਂ ਚੱਲ ਲਵੇ ਸਵੇਰੇ, ਉਹ ਨੰਗਾ ਉਤਰ ਹੋਏ ਸਮਝ ਪੈਰਾਂ ਤੇ।
ਨਾ ਨਾ ਠੀਕ ਹੈ, ਉਹ ਨੰਗਾ ਉਹਦੀ ਤਾਂ ਮਜਬੂਰੀ ਲਾ ਲਾ, ਪਰ ਜਿਹੜਾ ਆਹ ਕੰਮ ਆ ਇਹ ਤਾਂ ਐਦੀ ਗਾ ਇਹਦਾ ਬਿਨਾਂ ਉਹਦੇ ਬੂਟ ਬਾਟ ਤੇ।
ਹਾਂ
ਨੰਗੇ ਪੈਰੀ।
ਨਹੀਂ ਨਹੀਂ, ਸ਼ੂਗਰ ਹੈਗਾ ਕੋਈ ਮਰੀ ਜਾਂਦਾ ਇਹ।
ਨਹੀਂ ਉਹ ਮੇਰੀ
ਜਾ ਮੇਰੀ ਗੱਲ ਪਰ ਕੱਟਦਾ ਇਹ ਗੱਲ ਕੱਟਦਾ ਮੇਰੀ, ਮੈਨੂੰ ਸ਼ੂਗਰ ਹੈ।
ਤੈਨੂੰ ਵਾਰੀ ਨਹੀਂ ਆਉਣ ਦੇ, ਤੈਨੂੰ ਵਾਰੀ ਨਹੀਂ ਆਉਣ ਦੇਣੀ।
ਦਾਦਾ ਵੀ ਸੁਣਦਾ, ਉੱਚਾ ਸੁਣਦਾ ਥੋੜਾ ਜਿਹਾ। ਇਹ ਮੇਰੀ ਗੱਲ ਵੀ ਇਹ ਗੱਲ ਉੱਪਰ ਨਾ ਲੈ ਜਾਵੇ ਮੇਰੇ ਤੇ।
ਵਾਹ ਜੀ ਵਾਹ।
ਹੈ ਕਿ ਨਹੀਂ?
ਉਹ ਗਲਤ ਨਹੀਂ ਹੈ, ਬਸ ਕਹਿੰਦਾ ਬਾਬਾ
ਆਹ ਗਲਤ ਨਹੀਂ ਹੈਗਾ ਉਹ। ਉਹ ਆਪਣੇ ਦੂਏ ਪਾਸੇ ਨੂੰ ਦੇਗਾ ਸਮਝੌਤਾ ਵੀ ਪੈਰ ਵਾ ਵੀ ਕੁਝ ਪਾ ਸਕਦਾ ਹੈ।
ਮੈਂ ਤੁਹਾਡੀ ਨਹੀਂ ਮੰਨਣੀ।
ਉਹ ਰਾਤ ਹੀ ਮੈਂ ਠੀਕ ਆ, ਉਹਨਾਂ ਕੰਮ ਕਰੋ ਜਾ ਕੇ।
ਆਂਦਾ ਆਂਦਾ ਹੁਣ।
ਅੱਧਾ ਆ ਗਿਆ, ਅੱਧਾ ਕਰਦੇ ਕੱਲ ਨੂੰ।
ਨਾ ਨਾ ਠੀਕ ਆ, ਇੱਕ ਸਹੀ ਕਰ ਦੋ।
ਮੈਂ ਹੁਣ ਜਾਣਾ ਨਹੀਂ ਅੱਜ, ਨਿਬੇੜਨਾ ਤਾਂ ਪੀਜੀਆਈ ਜਾਣਾ ਯਾਰ,
ਪੀਜੀਆਈ ਨੂੰ ਲੰਗਰ ਲੈ ਕੇ।
ਲੰਗਰ ਲੈ ਕੇ ਅੱਜ
ਲੰਗਰ ਲੈ ਕੇ। ਹਾਂ
ਵਧੀਆ ਵਧੀਆ।
ਵਧੀਆ ਵਧੀਆ ਜਾਇਓ।
ਮੁੰਡੇ ਕਹਿੰਦੇ ਜਾਣੀ ਪੈਣਾ, ਮੈਂ ਕਿਹਾ ਬਾਈ ਨਹੀਂ ਅੱਜ ਨਿਬੇੜ ਦੇਣਾ ਅਸੀਂ 2 ਵਜੇ ਤੱਕ, ਹੁਣ ਕੱਲ ਨੂੰ ਸਵੇਰੇ ਫੇਰ ਆਉਂਗੇ ਦੁਬਾਰਾ।
ਠੀਕ ਆ, ਜਾਇਓ। ਨਾ ਨਾ ਉਹ ਠੀਕ ਆ ਯਾਰ, ਹੁਣ ਮੇਰੀ ਗੱਲ ਹੁਣ ਥੋੜੀ ਜਿਹੜੀ ਝੱਟ ਲੱਗ ਗਈ ਬਹੁਤ ਵਧੀਆ।
ਉਹ ਸਵੇਰ ਸਵੇਰ ਲਾ ਲੇ ਕਰੋ। ਹੂੰ
ਮੈਂ ਸਵੇਰੇ 6 6:30 ਵਜੇ ਆ ਗਿਆ ਤਾਂ 9:30 ਹੋਣੇ ਵਾਲੇ ਆ, ਦੇਖ ਲੈ ਹੁਣ ਤੂੰ।
ਹੋਰ ਕੀ ਮੈਂ ਠੀਕ ਆ, ਅਸੀਂ ਵੀ ਹੁਣ ਹਥਿਆਰ ਚੱਕ ਲੈਣੇ ਵਾ, ਹੁਣ ਅਸੀਂ ਵੀ ਤਿਆਰ ਆਉਣਾ, ਤਿਆਰ ਚੱਕਣੇ ਨੂੰ ਕਹਿੰਦੇ ਨਹੀਂ ਨੂੰ।
ਅਸੀਂ ਬਸ ਤਿਆਰ ਆ
ਯਾਰ ਮੈਂ ਹੋਰ ਇੱਕ ਹੋਰ ਆਈਟਮ ਤੈਨੂੰ ਕੱਲ ਦੱਸੂਗਾ ਫਿਰ। ਮੈਂ ਚੀਜ਼ ਇੱਕ ਲਿਆਉਣ ਨੂੰ ਫਿਰਦੇ ਸੀ ਹੁਣ
ਅੱਛਾ
ਯਾਰ। ਤੂੰ ਚੱਲਿਆ ਨਾ ਅੱਗੇ ਯਾਰ, ਉਹ ਕਰਦਾ ਤਾਂ ਮੈਂ ਘਰਾਂ।
ਨਵੀਂ, ਮੈਂ ਚੱਲਿਆ ਬਾਈ। ਉਹ ਦੇਖਣ ਚੱਲ ਚੱਲੀਏ, ਮੈਂ ਨਿਕਲ ਜਾਂਦੇ ਉੱਤੇ ਗੇੜਾ ਮਾਰ ਲੈਣਾ, ਚੱਲ ਲਈ
ਚੱਲ ਕੋਈ ਨਹੀਂ।
ਆਹੋ
ਚੱਲ।
ਠੀਕ ਹੈ ਜੀ।
ਬਸ ਤੂੰ ਚੱਲਿਆ ਤੂੰ ਹੁਣ, ਚੱਲ।
ਹਾਂ ਹਾਂ 9:30 ਹੋ ਗਏ, 10 ਵਜੇ ਜਾਣਾ ਉੱਥੇ ਵੀ ਨਹਾਉਣ ਧੋਣਾ ਵੀ ਆ ਮੈਂ।
ਆਹੋ ਠੀਕ ਹੈ।
ਹਾਂਜੀ ਡੈਡੀ ਨੇ ਵੀ ਕਹਿ ਦੇਣਾ ਮੈਂ।
ਆਹੋ
ਲਓ ਜੀ ਦੇਖਦੇ ਕਿਆ ਕਹਿੰਦਾ ਹੁਣ ਇਹ। ਹਾਂ
ਹਾਂ
ਆ ਵੀ ਗਿਆ
ਵੀ ਤਾਂ ਸਿਖਾਇਆ ਮੈਂ ਕਹਿ ਦਿੰਦਾ ਵੱਡਿਆ ਹੋਇਆ ਇਹ।
ਤਿੰਨ ਦਿਨ ਹੋਏ ਆ।
ਲੈ ਤਿੰਨ ਦਿਨ ਮਸਾਲੇ ਨਾਕ ਸੁੱਕ ਗਿਆ ਇਹਦਾ। ਪਾਣੀ ਹਲਕਾ ਦੇ ਦੀ ਇਹਨੂੰ,
ਮੈਂ ਕਹਿੰਦਾ ਨੂੰ ਪਾਣੀ ਦੇ ਸਿੱਟਾ ਕਿਤੇ
ਮੈਂ ਲਾਉਣਾ ਕਿੱਦਾਂ ਹੁਣ ਤਾਂ ਇਹ?
ਪਾਣੀ ਦੇ ਲਈ।
ਓ ਯਾਰ ਮੇਰੀ ਹੁਣ ਗੱਲ ਵੀਰ ਤੂੰ ਉਰੇ
ਇਹ ਲਾਉਣਾ ਉਹ ਚ
ਕਿਹੜਾ ਗੰਨਾ ਹੈ?
ਮਿੱਟੀ ਹਿੱਟ ਲਾ, ਉਰੇ ਲਾ ਦੇ ਇਹਨੂੰ
ਗੰਨਾ ਕਿਹੜਾ ਹੈ?
ਕਾਹਤੇ? ਉਹ ਮੇਰੇ ਕੋਲ ਹੈਗੀਆਂ ਲਫਾਫੀਆਂ ਉਹਦੇ ਪਈਆਂ
ਉਹ ਲਿਫਾਫੇ ਮੈਂ ਲਾ ਦੀ, ਲਿਫਾਫੇ ਮੈਂ ਠੀਕ।
ਯਾਰ। ਜੇ ਕਿ ਡੈਮੋ ਹੀ ਕਾਮਯਾਬ ਹੋ ਗਿਆ ਨਾ, ਗਾਂ ਤੇ ਅਸੀਂ ਕਣਕ ਵੱਢ ਕੇ ਬੀਜੇ ਕਰਨਾ।
ਮਿੱਟੀ, ਇਹਨਾਂ ਮਿੱਟੀ ਨਾਲ ਇਦਾਂ ਹੀ।
ਹਾਂ, ਇੱਕ ਤਿਆਰ ਕਰ ਲੈਣਾ ਇਹਦੇ ਨਾਲ ਚ ਕਣਕ ਵੱਢੀ ਬਾ ਵਿੱਚ ਲਵਾਤੀ। ਉਹ ਉਹਦੇ ਪਈਆਂ ਥੈਲੀ ਨਹੀਂ ਲੈਂਦੀਆਂ ਹੋਈਆਂ।
ਮੈਂ ਠੀਕ ਹੈ। ਬੀਜ ਕਿਹੜਾ ਹੈ
18
ਯਾਰ? ਟਾਈਮ ਹੋ ਗਿਆ ਬਾਈ ਗੰਨੇ ਨੂੰ, ਇਹਨੂੰ ਮਾਰਦਾ ਤਾਂ ਹੈਗਾ ਗੱਲਾਂ ਇਹ ਹੈ।
ਹੋਣਾ ਨਹੀਂ ਬਈ, ਨਿਕਲੂਗਾ ਨਹੀਂ।
ਹੋਰ ਤਾਂ ਜਾਣਾ ਇੱਥੇ ਤੇ ਵੱਢੇ ਆ ਹੁਣ ਗੱਠ ਇੱਥੇ ਤੇ ਚੱਕ ਦੇ ਇਹਨੂੰ ਸਿੱਟ ਦੇ।
ਮੈਂ ਹੁਣ ਕਈਆਂ ਤਿਆਰ ਕਰਨਾ, ਇਹ ਲਾਉਣਾ ਹੀ ਪੈਣਾ ਤਾਂ ਇਹ ਜਗਨ ਲੱਗਦਾ ਤਾਂ
ਆਹ ਗੱਠ ਨਾ ਰੱਖੀ,
ਇਹ ਤਾਂ ਸੁੱਕਿਆ ਪਿਆ ਹੁਣ ਗੰਨਾ।
ਆਹ ਗੱਠ ਨਾ ਰੱਖੀ।
ਨਹੀਂ,
ਹਾਂ ਤਾਂ ਅੱਖ ਖਾਈ ਦੀ ਪਹਿਲਾਂ।
ਆ ਦੇ ਕਿੱਥੇ ਸੁੱਕਿਆ ਹੋਇਆ।
ਉਹ ਅੱਖ ਦਾ ਹੋ ਜਾਣੀ ਠੀਕ।
ਅੱਖ ਵੀ ਯਾਰ ਫਰਕ ਪਿਆ ਵਾ ਗੰਨੇ ਦੀ ਤੇਰੇ ਨਾਲ ਬਾਈ।
ਹਾਂ,
ਹੋ ਜਾਣੀ ਹਰੀ ਅੱਖ।
ਅੱਖ ਤਾਂ ਹੋ ਜੂ ਹਰੀ।
ਮਤਲਬ ਜੇ ਇਹ ਜਿਹਾ ਪ੍ਰਯੋਗ ਕਰਨਾ ਤਾਂ ਜਾਂ ਗੰਨਾ ਤਾਂ ਬੀਜਿਆ ਜਦੇ ਲਾਉਣਾ ਤਾਂ।
ਪਹਿਲਾਂ ਕਰਨਾ ਤਾਂ ਤੈਂ ਆ ਦੇ
ਉਹ ਬਸ
ਹੁਣ ਤਾਂ ਗੰਨਾ ਹੋਇਆ ਹੁਣ ਤੇਰਾ।
ਹੁਣ ਅੱਖ ਖਰਾਬ ਇਹਦੀ।
ਉਹ ਇਹਦੇ ਨਾਲ ਵੱਡੇ ਕਰਨਾ ਕਰਨਾ, ਇਹਦੇ ਨਾਲ ਝੱਖ ਲਾਇਆ ਕਰਨੀ ਗਾਹਾਂ ਗੰਨਾ ਬੀਜ ਕਰਨਾ ਕਣਕ ਵੱਢ ਕੇ।
ਹੁਣ ਯਾਰ ਅੱਖੇ ਪਹਿਨ ਲਾ ਦੇ, ਬੀਜ ਲਈ ਗੰਨਾ ਬਾਅਦ ਚ। ਕਣਕ ਵੱਢਣ ਬਹੁਤ ਟਾਈਮ ਆ ਕਿਤੇ।
ਉਹ ਤੇਰਾ ਬੀਜ ਦਾ ਵਜ੍ਹਾ ਹੋਣਾ ਜਿੱਦਾਂ ਹੈ।
ਹੋਰ ਇਹਦਾ ਦੱਬਿਆ ਹੋਇਆ ਦਾ
ਆ ਬੀਜ ਹੁਣ ਬੀਜਣ ਲੱਗਾ ਦੇਖ ਲੈ, ਜੱਦਾ ਥਾ ਸੁੱਤਾ ਪਿਆ ਤਾ ਤੂੰ।
10 ਦਿਨ ਰਹਿ ਗਏ ਕਣਕ ਵੱਢਣੇ ਨੂੰ।
10 ਦਿਨ ਚ ਨਿਕਲੇ ਹੋਣੀ ਇਹ।
ਮੈਂ ਉਹ ਅੱਜ ਤੇ ਇਹ ਕੰਮ ਅੱਜ ਤੇ 20 ਦਿਨ ਪਹਿਲਾਂ ਕਰਨੇ ਵਾਲਾ ਤਾ।
ਚੱਲ ਆ ਤੂੰ ਆ ਪੌੜੀ ਚੱਕ ਦੀ ਉਹਦੇ ਤੇ। ਥੋੜਾ ਲੇਟ ਹੋ ਗਿਆ ਤੂੰ।
ਤੂੰ ਮੈਨੂੰ ਚਾਚਾ ਐਂ ਦੱਸ ਕਿ ਪਾਵਾਂ ਕਿੱਕਣਾ ਯਾਰ,
ਪਾਣਾ ਜਿੱਦਾਂ ਪਹਿਲਾਂ ਪਾ ਮਿੱਟੀ, ਅੱਧੀ ਮਿੱਟੀ ਆ
ਹੁਣ ਤੈਨੂੰ ਦੇਖ ਹੁਣ ਇਹ ਗੱਠ ਕਿੱਕਣਾ ਲੱਗਣੀ ਹੁਣ ਪਤਾ ਹੈ?
ਪਾ ਗੱਠ।
ਉੱਪਰ ਨੂੰ ਹੋਣਾ
ਆਇਆ ਗੱਠ ਦਾ ਉੱਪਰ ਨੂੰ ਮੂੰਹ ਕਰਨਾ ਹੈ। ਜਿਹੜੀ ਤੈਨੂੰ ਮੈਂ ਗੱਠ ਕੱਟੀ ਹੈ ਇਹ,
ਹਾਂ, ਗੱਠ ਦਾ ਮੂੰਹ ਉੱਪਰ ਨੂੰ, ਅੱਧੀ ਕੁ ਮਿੱਟੀ ਪਾ ਕੇ ਗੱਠ ਦਾ ਮੂੰਹ ਰੱਖ ਕੇ ਮਿੱਟੀ ਪਾ ਦੇ।
ਮੇਰੀ ਗੱਲ ਸੁਣ, ਮੈਂ ਹੀ ਅੰਨਾ ਕਿ ਤੂੰ ਅੰਨਾ ਹੈ? ਗੱਠ ਤਾਂ ਦਿਖਦੀ ਨਹੀਂ ਹੈਗੀ।
ਇੱਥੇ ਨਹੀਂ ਆ ਦੇ ਇਹਨੂੰ ਆ
ਟਾਈਮ ਟਾਈਮ ਜੀ ਆ।
ਆਏ ਨੂੰ ਦੇਖ ਲੇਗਾ ਗੱਠ ਜਾਂ ਵੱਢਣੀ ਹੈ, ਗੱਠ ਦੇਖੇਗਾ ਚਾਹੇ ਤੇਰੇ ਘੱਟੇ ਲੱਗਣ, ਠੀਕ ਹੈ?
ਓਏ ਓਏ ਹਾਂ, ਪਾ ਦੇ ਮਿੱਟੀ ਉੱਪਰ ਇਹਦੇ।
ਦੇਖ ਆਹ ਗੱਠ ਆਹ ਵੱਢੀ, ਆਹ ਗੱਠ ਨਹੀਂ ਹੈਗੀ। ਕਰਦਾ ਕਿਆ ਤੂੰ?
ਕੋਈ ਸਾਰਾ ਵੜ ਦੇਣਾ ਤਾਂ ਮੈਂ ਜਿਹੜੀ ਹੈਗੀ ਉਹ ਲੱਖ ਲੈਣਾ ਬਸ।
ਨਵਾਂ ਪ੍ਰਯੋਗ ਭਾਈ,
ਪਤਾ ਨਹੀਂ ਕਿਹੋ ਜਿਹਾ ਪਾਉਣਾ, ਪਤਾ ਨਹੀਂ
ਪ੍ਰਯੋਗ ਮੈਨੂੰ ਤਾਂ ਲੱਗਦਾ ਵੀ ਔਖਾ ਹੀ ਹੈ, ਪਰ ਐਂ ਵੀ ਅੱਖ ਨਿਕਲ ਆਉਣੀ।
ਹੈ ਯਾਰ। ਬਸ ਸਹੀ ਗਾਹਾਂ ਨੂੰ
ਪਲੇਟਾਂ ਲਿਆਉਂਦਾ ਤੂੰ, ਪਲੇਟਾਂ ਮਿਲਾ ਦਿੰਦੇ ਨਾਲ ਤਾਂ।
ਜੇ ਜ਼ਿਆਦਾ ਹੋਵੇ ਤਾਂ ਤਾਂ ਹੈ।
ਪਲੇਟਾਂ ਕਿ ਨਹੀਂ ਲਾਉਣੀ ਤਾਂ ਦੋ ਦਿਨ ਲੈ ਪਲੇਟਾਂ ਬਸ ਹੋ ਜਾਣਾ ਉਹਦਾ। ਜੇ ਤੂੰ ਵੀ ਕਹਿ, ਤੂੰ ਕਹਿੰਦਾ ਵੀ ਗਾਹਾਂ ਨੂੰ ਲਾਉਣਾ, ਉਹ ਗਾਹਾਂ ਨੂੰ ਪਲੇਟਾਂ ਲੱਗਣਾ, ਐਂ ਲੱਗਣਾ ਲੱਗਣਾ।
ਹੂੰ ਉਹ ਪਲੇਟਾਂ 'ਚ ਹੁਣ ਪਤਾ ਤਾਂ ਲੱਗ ਜਾਵੇ ਵੀ ਇਹਦੇ ਨਾਲ ਕਿੱਕਣਾ ਹੁੰਦਾ ਕਿੱਕਣਾ ਨਹੀਂ।
ਹਾਂ, ਫਿਰ ਡੈਮੋ ਕਰਨ ਵਾਸਤੇ ਇੰਨਾ ਕਰਨਾ ਨਾ ਵੱਢ
ਉਹ ਪਿਆ ਤਾਂ ਵੱਢਿਆ ਹੋਇਆ ਥੋੜੀ ਆ।
ਆਹੋ, ਮਤਲਬ ਇਹ ਜ਼ਿਆਦਾ ਹੋ ਜਾਣਾ ਇਹ 20 ਤੀਕ ਲਾ ਲਾਇਆ ਇਹਨੂੰ,
ਹਾਂ ਹਾਂ 20 ਤੀਕ।
20 ਦੀ ਲਾ, ਜ਼ਿਆਦਾ ਨਾ ਲਾਈ, ਠੀਕ ਹੈ?
ਲੱਗਣਾ ਪਤਾ ਤੈਨੂੰ। 20 ਕੁ ਲਾ ਕੇ ਦੇਖ ਲੈ, ਤੈਨੂੰ ਲੱਗਣਾ ਪਤਾ ਵੀ ਉਹ ਹੁੰਦਾ ਕਿ ਨਹੀਂ ਹੁੰਦਾ।
ਪਤਾ ਲੱਗ ਜਾਣਾ ਤੈਨੂੰ, ਸਮਝਿਆ ਗੱਲ?
ਜਿੱਕਣਾ ਹੁਣ ਆਪਾਂ ਜਵੀ ਬੀਜੀ ਆ, ਗਾਂ ਨੂੰ ਕਣਕ 'ਚ ਵੱਢ ਕੇ ਲਾਇਆ ਕਰਨਾ
ਲਾਈ ਵੀ ਉਹ ਸਿਰਾ ਇੱਧਰ ਸਿਰਾ ਨਾ ਵੱਢੀ ਹੁਣ,
ਹੈ।
ਹੂੰ, ਅੱਖ ਦੇਖ ਕੇ
ਉਹ ਸਿਰਾ ਵੱਢੀ ਉੱਥੇ ਤੇ, ਉਹ ਜਿੱਧਰ ਆਗ ਤੇ ਇੱਧਰ ਤੇ ਨਾ ਵੱਢੀ ਨੂੰ,
ਅੱਧੀ ਕੁ ਪਾਈ, ਅੱਧੀ ਕੁ ਪਾ ਮਿੱਟੀ,
ਅੱਛਾ
ਉੱਧਰ ਤੇ ਵੱਢ, ਇੱਧਰਲੇ ਟੁੱਕਦੀ ਆ ਇਹ, ਉੱਧਰ ਤੇ ਬਣਾ ਜਿਹੜੇ 50 ਲਫਾਫੇ ਭਰਨੇ ਆ ਤੈਂ
ਸੈਂਟਰ 'ਚ ਰੱਖ, ਉੱਪਰ ਨੂੰ ਕਰ ਇਹਦਾ ਮੂੰਹ।
ਹੂੰ
ਹਾਂ, ਉੱਪਰ ਪਾ ਮਿੱਟੀ,
30 35 50 ਉੱਪਰ ਤੇ ਭਰੀ ਉਹ ਉੱਥੇ ਤੇ ਆ ਗਗਨੀ ਤੇ, ਠੀਕ ਹੈ?
ਆਹੋ ਆਹੋ।
ਠੀਕ ਹੈ।
ਉੱਪਰ ਪਾ ਦੇ ਮਿੱਟੀ।
ਇਹਦੀ ਅੱਖ ਉੱਪਰ ਰੱਖਣੀ ਪੈਣੀ ਨਾ, ਇਹ ਅੱਖ ਉੱਪਰ ਰੱਖੀ ਇਹਦੀ ਨਾ।
ਪਾਣੀ ਪੂਣੀ ਦਾ ਛਿੜਕ ਕੇ ਲਾਉਣ ਛਿੜਕ
ਹੁਣ ਸੁੱਕੇ ਮੈਂ ਜੰਮਿਆ ਹੋਊਗਾ, ਪਾਣੀ ਤੇ ਚਲਾਉਣਾ ਹੀ ਪੈਣਾ ਹੈ ਕਿ ਨਹੀਂ?
ਪੰਜ ਲਾਉਣਾ ਪੈਣਾ।
ਹੋਰ ਕੀ ਆ?
ਹਾਂ ਚਾਚੇ,
ਹਾਂ
ਹਾਂ, 1 2 3 ਭਰੀ ਜਾ, ਹੌਲੀ ਲਾਈ ਜਾ।
ਕਿਆ ਕਹਿਣਾ?
ਇੱਧਰ ਤੇ ਲਾ, ਇੱਧਰ ਤੇ ਵੱਢੀ।
ਹਾਂ, ਉਧਰ ਉਧਰ ਦੇ ਵੱਢ
ਆਹ ਚੀਜ਼ ਜਿਹੜੀ ਅੱਖ ਇਹ ਬੀਜ ਪਿਓਰ ਬਣਨਾ ਇੱਥੇ ਦੇ ਨਾਲੇ ਕੋਰੀ ਛੋਟੀ ਆ, ਸਮਝਿਆ?
ਨਾਲੇ। ਵਾਹ, ਸਹੀ ਬਾਤ ਚਾਚੇ, ਸਹੀ ਬਾਤ ਜੀ, ਇੱਕ ਨੰਬਰ ਬਾਤ ਬਾਈ।
ਹਾਂ ਹਾਂ, ਨਾਲੇ ਇੱਧਰ ਅੱਖ ਦੇਖ, ਉੱਧਰ ਨਾਲੋਂ ਅੱਖ ਦੇਖ ਇੱਧਰ
ਉਰੇ ਅੱਖ ਵੀ ਜ਼ਿਆਦਾ ਹੋ ਗਈ ਹਰੀ।
ਦੇਖ, ਹੈ ਕੋਈ ਅੱਖ ਮਿਸ ਹੋਈ ਵੀ?
ਹੂੰ
ਅੱਗੇ ਸਿਆਣੇ ਇਦਾਂ ਹੀ ਕਰਦੇ ਤੇ ਜੇ ਬੀਜ ਬੀਜਣਾ ਨਾ ਉਹਨਾਂ ਨੇ, ਜਿੰਨਾ ਘਰਾੜੀ ਮੈਂ ਗੰਨਾ ਪੀੜਨਾ ਜਾਂ ਕਿਧਰੇ ਵੀ ਨਹੀਂ ਜਾਣਾ, ਮਿੱਲ ਮਾ ਕੰਡੇ ਪਰ ਕੰਡੇ ਹੁੰਦੇ ਤੇ ਉਹਨਾਂ ਨੇ ਬੀਜ ਇੱਥੇ ਤੇ ਇੰਨਾ ਤਿਆਰ ਕਰਨਾ, ਇੰਨਾ ਬੀਜ ਕਰਦੇ ਤੇ ਦੀਪ, ਆਹ ਬੀਜ ਤਿਆਰ ਕਰਦੇ ਤੇ ਇੰਨਾ, ਬਾਕੀ ਗੰਨਾ ਮਿੱਲ ਚ, ਬਾਕੀ ਗੰਨਾ ਮਿੱਲ ਚ।
ਅੱਛਾ, ਬਾਕੀ ਗੰਨਾ ਸਾਰੇ ਚੁੱਕ, ਬਾਕੀ ਗੰਨਾ ਮਿਲ ਚ।
ਇੰਨੀ ਚੀਜ਼ ਵੱਢਣੀ ਉਹਨਾਂ ਨੇ ਆਈ ਵਾਰ, ਗੰਡਾਸਾ ਰੱਖ ਕੇ ਸਾਰੀਆਂ ਭਰੀਆਂ ਘੁਮਾ ਦੇਣਾ।
ਯਾਰ ਐਕਣਾ ਤੱਕ ਅੱਗੇ ਬੀਏ ਕੁਛ ਨਾ ਲੱਗੇ ਕਿੱਲੇ ਨੂੰ, ਜੇ 5000 ਰੱਖ ਲਈ।
ਲੱਗਣਾ ਕੁਛ ਨਹੀਂ ਹੈਗਾ, ਮਿਹਨਤ ਬਹੁਤ ਆ ਬਾਈ, ਮਿਹਨਤ ਹੈ।
ਹਾਂ, 5000, ਜੇ 5000 ਅੱਖ ਐਕਣਾ ਤਿਆਰ ਕਰ ਲਈ, ਮੈਂ ਕਹਿੰਦਾ 2-3 ਕੁਆਂਟਲ ਜਾਣੀ।
ਉਹ ਮਿਹਨਤ ਕੋਈ ਮਸ਼ੀਨ ਆ ਜਾਂਦੀ ਆ, ਮਸ਼ੀਨ ਵੱਢ ਜਾਂਦੀ ਆ।
ਉਹ ਵੜਦੀ ਆ ਮਸ਼ੀਨ।
ਉਹ ਤਾਂ ਹੈਗੀ ਆ, ਮਸ਼ੀਨ ਤਾਂ ਹੈਗੀ ਆ, ਜਾਣੀ ਜਿਹੜਾ ਬੀਜ ਅਸਲੀ ਬਣਦਾ ਨਾ ਇੱਕ ਤੇ ਬਣਦਾ,
ਫਿਰ ਹੁਣ ਤੂੰ ਐਂ ਦੇਖ ਲੈ ਚਾਚੇ, ਆਹ ਮਿੱਲ ਚਲੇ ਜਾਣਾ ਤੇਰਾ ਸਾਰਾ।
ਆਹ ਤਾਂ ਜਾਣਾ ਹੀ ਹੈ।
ਹਾਂ, ਟੁੱਟ ਗਈਆਂ ਚੱਲ ਉੱਪਰ।
ਵਿੱਚ ਸਿੱਟੀ ਆ ਸਿੱਪ ਤੇ ਤੇਰੀ ਪਰਚੀ ਆਈ ਜਾਣੀ ਸੀ ਤੇ ਚੱਲ ਉਹ ਚ।
ਉਹਨੂੰ ਪਤਾ ਕਿਆ ਕਰਦੇ ਨੇ ਫਿਰ, ਆਹ ਗੰਨਾ ਵੱਢਿਆ ਉਰੇ ਤੇ ਆਹ ਇੱਥੇ ਗੰਡਾਸਾ ਘੁਮਾ ਦੇਣਾ, ਇਹ ਇੱਥੇ ਤੇ ਮੰਨ ਕੇ ਚੱਲ ਇੰਨੀ ਆਪਾਂ ਨੇ ਪੱਛੀ ਪਾਉਣੀ ਹੈ, ਇੰਨੇ ਨੇ ਵੱਢ ਵੱਢ ਕੇ ਰੱਖ ਲੈਣੇ ਰੇਕ ਭਰੀ ਦੀ, ਉਹਨੂੰ ਫਿਰ ਟੋਆ ਪੱਟ ਲੈਣਾ,
ਹੂੰ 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 ਆਹ ਉਹ ਪੱਟ ਕੇ।
ਟੋਆ ਪੱਟ ਕੇ ਐਂ ਖਾਸਾ ਆ ਰੇੜੇ ਤੇ ਬੜਾ ਹੁੰਦਾ, ਜਿਹੜੇ ਹਿਸਾਬ ਨਾਲ ਜਿੰਨਾ ਕੁ ਬੀਜਣਾ ਹੁੰਦਾ ਤਾ ਉਹਦੇ ਬਾਅਦ ਪਾ ਕੇ ਉੱਪਰ ਮਿੱਟੀ ਸੁੱਟ ਦੇਣੀ,
ਹੂੰ ਹੂੰ
ਵੀ ਇਕੱਠੀ ਪਾ ਜਾਣਾ।
ਇਕੱਠਾ ਹੀ ਇੱਕ ਨਹੀਂ ਦੱਬ ਦੇਣਾ ਵੀ ਸੁੱਕੇ ਨਾ, ਸੁੱਕਣੇ ਤੇ
ਅੱਛਾ।
ਪਹਿਲਾਂ ਨਹੀਂ ਬੀਜਣਾ ਫਿਰ।
ਫੇਰ ਕੱਢ ਕੇ ਬੀਜ ਦੇਣਾ।
ਉਹ ਗੱਗੇ ਜੇ ਐਂ ਕਰਾਂ ਯਾਰ, ਉਹਨੇ ਮਿੱਟੀ ਸੁੱਟ ਕੇ ਹੈ ਤੇ ਇਹ ਅੱਖਾਂ ਵੱਢ ਵੱਢ ਕੇ ਰੱਖ ਕੇ ਉੱਪਰ ਫੇਰ ਮਿੱਟੀ ਪਾ ਦਵਾਂ।
ਉਹ ਲੋਟ ਆ, ਉਹਦੇ ਪਰ ਪਾਣੀ ਛਿੜਕਾਅ ਮਾਰੀ ਜਾਈ, ਨਾਲੇ ਤੇਰਾ ਪਾਣੀ ਥੱਲੇ ਚੂਸੀ ਜਾਣਾ ਇਹਨੇ,
ਹਾਂ ਵਧੀਆ, ਪਾਣੀ ਤੇਰਾ ਡਰੇਨ ਹੋਈ ਜਾਊਗਾ ਜੀ।
ਹਾਂ
ਤੇ ਤਜਰਬਾ ਹੀ ਕਰਕੇ ਦੇਖਣਾ, ਠੀਕ ਨੀ?
ਹਾਂ, ਉਹ ਆ ਠੀਕ ਆ।
ਨਹੀਂ ਫਿਰ ਉਹ ਆਉਂਦੀ ਆ ਪਲੇਟ ਹੀ,
ਆ ਕਿੱਥੇ ਲੈ ਕੇ ਆਇਆ ਤੂੰ?
ਹੈਗੀਆਂ ਜੀ ਪਈਆਂ।
ਬਸ ਇਹਨੂੰ ਐ ਕਰ, ਇਹ ਵੀ ਲਾ ਲਾ, 10 ਲਾ ਲਾ, ਇਹ ਵੀ ਦੇਖ ਲਾ।
ਉਹ ਵੀ ਦੇਖੀ ਤਜਰਬਾ ਹੀ ਦਾ ਵੀ ਦੇਖ ਲੈ,
ਇਹ ਵੀ ਨਾਲ ਰੱਖ 10 ਉੱਥੇ ਮਿੱਟੀ ਹਿੱਟ ਲਾ ਜਿਹੜੀ ਰਹਿ ਗਈ ਥੱਲੇ, ਉਹ ਚ ਵੀ ਲਾ ਦੇ।
ਹੂੰ ਪੁਆਇੰਟ
ਸਮਝਿਆ ਸਮਝਿਆ?
ਠੀਕ ਆ ਜੀ।
ਆਹੋ,
ਹਾਂ,
ਚਲੋ ਠੀਕ ਹੈ ਬਾਈ, ਜਦੋਂ ਹੁਣ ਗੰਨਾ ਹੋ ਗਿਆ ਉਦੋਂ ਦਿਖਾਉਂਗੇ ਕਿਆ ਬਣਦਾ।
ਇਹ ਹੁਣ ਉਧਰ ਇਹ ਚੈਪਟਰ 'ਤੇ ਗੱਲ ਕਰਨੀ ਆ, ਨਹੀਂ ਕਰਨੀ ਹੈ।
ਤਾਂ ਦਿਖਾਉਂਗਾ ਕਿਆ ਬਣਦਾ। ਜੇ ਜੰਮਿਆ ਹੈ ਤਾਂ ਠੀਕ ਹੈ, ਤਾਂ ਦਿਖਾਉਂਗਾ, ਨਹੀਂ ਦਿਖਾਉਂਦਾ ਨਹੀਂ ਤੁਹਾਨੂੰ।
ਨਾ ਉਹ ਵੀ ਦੱਸ ਦੂੰ। ਨਾ ਨਾ, ਉਹ ਵੀ ਦਿਖਾਉਣਾ।
ਨਾ ਨਾ, ਦਿਖਾ ਦੂੰਗਾ ਕਿਤੇ ਨਹੀਂ, ਜੇ ਮੈਂ ਤਾਂ ਦਿਖਾ ਦੂੰਗਾ ਤੁਹਾਨੂੰ।
ਜੰਮਿਆ ਉੱਥੇ ਗਿਆ।
ਦੋ ਗਾਲਾਂ ਹੀ ਕਰ ਲੂੰਗੇ।
ਜਿਹੜਾ ਹੁਣ ਆ ਗਿਆ ਨਾ ਬਿੱਲ ਵਾਲੇ, ਜੋ ਅੱਗੇ ਕਿਹੜਾ ਸਾਰਾ ਕਰਦਾ ਹੀ ਰਹੀ ਜਾਂਦਾ ਤਾਂ ਵੱਢਣ ਦੀ ਲੋੜ ਦੀ ਬੀਜ ਉੱਥੇ ਤਿਆਰ ਕਰਦੇ ਤੇ, ਉੱਥੇ ਤਿਆਰ ਕਰ ਦਿੰਦੇ ਬੀਜ, ਸਮਝਿਆ ਕਹਿੰਦਾ?
ਉਹ ਮੇਰੀ ਸੁਣ। ਹਾਂ ਬਈਆ, ਉੱਥੇ ਜਾ ਕਰ ਲਾ, ਉੱਥੇ ਪੋਰੀ ਵੀ ਛੋਟੀ ਆ।
ਹਾਂ,
ਹਾਂ, ਇੱਕ ਉੱਥੇ ਉਹਨੂੰ ਬਿਮਾਰੀ ਕੋਈ ਨਹੀਂ ਅੱਖ ਨੂੰ, ਜਿਹੜੀ ਸਿਰੇ ਆ ਨਾ ਸਿਰੇ ਜਾ ਕੇ ਕੋਈ ਬਿਮਾਰੀ ਨਹੀਂ, ਨਾ ਕੋਈ ਮਰੀ ਵੀ ਹੋਊਗੀ ਅੱਖ, ਅਰ ਜੰਮ ਉਹਦਾ ਜ਼ਿਆਦਾ ਹੁੰਦਾ,
ਹਾਂ, ਮਾਰੀ ਇੱਧਰ ਤੇ ਹੋਊਗੀ।
ਯੈਸ।
ਸਮਝਿਆ?
ਹੂੰ
ਬੁੜੇ ਹੋਰੇ ਕੰਮ ਕਰਦੇ ਤੇ ਪਹਿਲਾਂ।
ਠੀਕ ਹੈ।
ਉਹ ਆਹੀ ਕਰਨਾ, 10 15 ਇਹਦੀਆਂ ਭਾਲਣੀਆਂ, ਬਾਕੀ ਉਹ ਥੱਲੇ ਵੱਢ ਵੱਢ ਕੇ ਅੱਖਾਂ ਉੱਤੇ।
ਹਾਂ, ਹੋਰ ਕਿਆ,
ਬਾਕੀ ਦੇਖਦੇ ਆ ਕਿਆ ਬਣਦਾ, ਕਿਆ ਭਾਅ ਬੀਜਦੀ ਆ।
ਬਾਕੀ ਭਾਈ ਤੂੰ ਤੂਤਣੀਆਂ ਹੋ ਗਿਆ ਸ਼ੁਰੂ।
ਹਾਂ,
ਤੂਤਣੀਆਂ ਬਹੁਤ ਪਾਉ ਮਿੱਠੀਆਂ।
ਮਿੱਠੀਆਂ ਚੀਨੀ ਬਾਈ, ਤੂੰ ਨਹੀਂ ਪਈ ਦੀ ਬਾਈ।
ਬਸ ਹੁਣ ਘਰਦਿਆਂ ਨੂੰ ਕਹਿ ਰਹੇ ਹਾਜ਼ਰੀ ਨਾਲ ਲੈ ਕੇ ਜਾਇਆ ਕਰੋ, ਤੂਤਣੀ ਖਾ ਲੈ ਕਰਨੀ ਆ।
ਕਿੱਥੇ ਆ ਗਈਆਂ ਉਰੇ?
ਇੰਨਾ ਵੀ ਤੂਤਣੀਆਂ।
ਠੀਕ ਨਹੀਂ ਗੱਲ? ਮਿੱਠੀਆਂ ਪਈਆਂ ਉਹ ਥੋੜੀ ਖੰਡ ਵਰਗੀਆਂ ਪਈਆਂ ਤੀਆਂ, ਇੰਨੀਆਂ ਮਿੱਠੀਆਂ ਆ ਉੱਥੇ ਗੱਗਰ ਨੇ ਨਾ, ਤੂੰ ਤਾਂ
ਚਿੱਟੀ ਆ ਇਹਨਾਂ ਦੇ ਗੱਗਿਆਂ ਦੇ। ਕਿੱਥੇ ਮੋਟਰ ਪਰ?
ਉਹ ਅਸੀਂ ਹੁਣ ਟਰਾਲਾ ਭਰਨਾ, ਮਿਲ ਲੈ ਕੇ ਆਣੀਆਂ ਉਹ,
ਚਿੱਟੀਆਂ ਤੂਤਣੀਆਂ ਐ,
ਹੂੰ ਚੀਨੀ ਘਟ ਗਈ, ਚੀਨੀ ਚ ਮਠਿਆਸ ਘਟ ਗਈ ਨਾ, ਉਹ ਪਾਉਣੀ ਉਹ।
ਉਹਨਾਂ ਦਾ ਵੀ ਚੀਨੀ ਪਾਉਣੀ ਉਹਨਾਂ ਦੀ।
ਹੋਰ ਮਿੱਠੀਆਂ ਪਈਆਂ।
ਹੂੰ ਚਲੋ ਠੀਕ ਆ ਜੀ।
ਠੀਕ ਆ, ਛੁੱਟੀ ਆ ਜੀ।
ਚਲੋ ਭਾਈ ਜਾਇਆ ਤੂੰ ਵੀ ਹੁਣ,
ਹੂੰ
ਚੰਗਾ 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 ਚੰਗਾ।
ਤੂੰ ਵੀ ਲੇਟ ਹੁੰਦਾ, ਬਾਕੀ ਦੇਖਦੇ ਕਾਰਵਾਈ ਆ ਕੇ ਜਿਹੜਾ ਘਾਟਾ ਵਾਧਾ ਹੋਇਆ।
ਘਾਟਾ ਵਾਧਾ ਵਾ ਕਰਦਾ ਪੂਰਾ ਹੋਣਾ।
ਹਾਂ।